ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰਾਧੇ ਰਾਧੇ। ਅੱਜ ਆਪਾਂ ਪਹੁੰਚੇ ਹਾਂ ਪ੍ਰੇਮ ਮੰਦਿਰ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਨ ਜਾ ਰਹੇ ਹਾਂ day 4 ਆਫ ਵਰਿੰਦਾਵਨ। ਚਲੋ ਜੀ, ਲੱਗੇ ਰਹੋ, ਐਂਡ ਤੱਕ ਵੇਖਿਓ ਵੀਡੀਓ ਤੇ ਸਕਿਪ ਬਿਲਕੁਲ ਨਾ ਕਰਿਓ। ਬਹੁਤ ਇੰਟਰਸਟਿਡ ਚੀਜ਼ਾਂ ਤੇ ਜਾਣਕਾਰੀ ਦਵਾਂਗੇ ਤੁਹਾਨੂੰ ਪ੍ਰੇਮ ਮੰਦਿਰ ਬਾਰੇ। ਪ੍ਰੇਮ ਮੰਦਰ ਵਰਿੰਦਾਵਨ ਵਿੱਚ ਹੀ ਸਥਿਤ ਹੈ ਤੇ ਇਹਨੂੰ ਬਣਾਉਣ ਵਿੱਚ 11 ਸਾਲ ਦਾ ਵਕਤ ਲੱਗ ਗਿਆ ਸੀਗਾ ਤੇ ਇਹ 55 ਏਕੜ ਦੀ ਜ਼ਮੀਨ ਵਿੱਚ ਬਣਿਆ ਹੈ। ਤੁਹਾਨੂੰ ਜਾਣ ਕੇ ਬਹੁਤ ਹੈਰਾਨੀ ਹੋਏਗੀ ਕਿ ਇਹ ਸਿਰਫ ਰਾਧਾ ਕ੍ਰਿਸ਼ਨ ਦੇ ਪ੍ਰੇਮ ਨੂੰ ਸਮਰਪਿਤ ਨਹੀਂ ਹੈਗਾ, ਇਹ ਸੀਤਾ ਰਾਮ ਪਿਆਰ ਨੂੰ ਵੀ ਸਮਰਪਿਤ ਹੈ। ਪਹਿਲੇ ਸਤਰ ਤੇ ਰਾਧਾ ਕ੍ਰਿਸ਼ਨ ਦਾ ਮੰਦਿਰ ਬਣਿਆ ਹੈ ਤੇ ਦੂਜੇ ਸਤਰ ਦੇ ਉੱਤੇ ਸੀਤਾ ਰਾਮ ਲਈ ਮੰਦਿਰ ਬਣਿਆ ਹੈ। ਇਸ ਮੰਦਿਰ ਵਿੱਚ ਜਨਮਾਸ਼ਟਮੀ ਤੇ ਰਾਧਾ ਅਸ਼ਟਮੀ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ। ਅਸੀਂ ਇਹਨੂੰ ਪਹਿਲਾਂ ਬਾਹਰੋਂ ਵੇਖਿਆ ਤੇ ਜਦੋਂ ਬਾਹਰੋਂ ਅਸੀਂ ਇਹਦੇ ਦਰਸ਼ਨ ਕਰ ਰਹੇ ਸੀ ਤਾਂ ਸਾਰੀਆਂ ਤਸਵੀਰਾਂ ਬਹੁਤ ਜ਼ਿਆਦਾ ਮਨਮੋਹਕ ਸੀਗੀਆਂ। ਇਸ ਮੰਦਿਰ ਵਿੱਚ ਕਿਸੇ ਆਮ ਖਾਸ ਪੱਥਰ ਦੀ ਵਰਤੋਂ ਨਹੀਂ ਹੋਈ ਸੀਗੀ, ਬਲਕਿ ਇਹਨੂੰ ਇਟਾਲੀਅਨ ਸੰਗਮਰਮਰ ਨਾਲ ਤਰਾਸ਼ਿਆ ਗਿਆ ਸੀਗਾ, ਜੋ ਇਹਦੀ ਖੂਬਸੂਰਤੀ ਨੂੰ ਬਹੁਤ ਜ਼ਿਆਦਾ ਵਧਾ ਦਿੰਦਾ ਹੈ, ਜਿਹਦੇ ਆਪਾਂ ਅੱਗੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਸਭ ਤੋਂ ਮਨੋਰਮ ਦੀ ਚੀਜ਼ ਉਹ 48 ਪੈਨਲ ਹਨ ਜਿਹੜੇ ਰਾਧਾ ਕ੍ਰਿਸ਼ਨ ਦੀ ਜੋ ਲੀਲਾ ਸੀਗੀ ਉਹਨੂੰ ਦਰਸਾਉਂਦੇ ਹਨ। ਉਹਨਾਂ ਦੇ ਸਾਰੀਆਂ ਮਸਕਰੀਆਂ, ਉਹਨਾਂ ਦਾ ਪ੍ਰੇਮ ਉਹ ਪੈਨਲਾਂ ਵਿੱਚ ਉੱਭਰ ਕੇ ਆਉਂਦਾ ਹੈ, ਜੋ ਤੁਹਾਨੂੰ ਆਪਾਂ ਆਉਣ ਵਾਲੀ ਅੱਗੇ ਦੇ ਵੀਡੀਓ ਵਿੱਚ ਵਿਖਾਵਾਂਗੇ। ਸੋ ਸਾਡੇ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਸੀਂ ਵੀ ਇੱਦਾਂ ਦੀ ਸਾਰੀਆਂ ਜਗ੍ਹਾ ਬਾਰੇ ਤੇ ਹੋਰ ਬਹੁਤ ਸਾਰੀ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰ ਸਕੋ ਤੇ ਸਾਡੇ ਨਾਲ ਸਾਡੇ ਰਾਧਾ ਕ੍ਰਿਸ਼ਨ ਦੇ ਦਰਸ਼ਨ ਵੀ ਕਰ ਸਕੋ। ਜੋ ਹੁਣ ਅਸੀਂ ਤੁਹਾਨੂੰ ਅੱਗੇ ਫੁਆਰੇ ਵਿਖਾਉਣ ਜਾ ਰਹੇ ਹਾਂ, ਇਹ ਚਾਰ ਲੀਲਾ ਨੂੰ ਦਰਸਾਉਂਦੇ ਹਨ: ਝੂਲਣ ਲੀਲਾ, ਗੋਵਰਧਨ ਲੀਲਾ, ਰਾਸ ਲੀਲਾ ਤੇ ਕਾਲੀਆ ਨਾਗ ਲੀਲਾ, ਜਿਨ੍ਹਾਂ ਦਾ ਇੱਕ ਚਿੱਤਰਣ ਬਣਾਇਆ ਗਿਆ ਹੈ। ਆਜੋ ਵੇਖੋ ਫਿਰ ਸਾਰੇ।
मोहिनी राधा रानी, जय कृपालु मोहिनी राधा रानी। जय जय राधा रानी, जय जय राधा रानी, जय राधा रानी, जय राधा रानी, जय राधा रानी।
ਇਹ ਮੰਦਿਰ ਦੀ ਉਸਾਰੀ ਦੇ ਵਿੱਚ 150 ਕਰੋੜ ਰੁਪਏ ਦੀ ਲਾਗਤ ਆਈ ਸੀਗੀ ਜੀ ਤੇ ਇਹਨੂੰ ਬਣਾਉਣ ਦੇ ਵਿੱਚ 1000 ਮਜ਼ਦੂਰਾਂ ਦੀ ਜ਼ਰੂਰਤ ਪਈ ਸੀਗੀ ਤੇ ਬਹੁਤ ਜ਼ਿਆਦਾ ਮੀਨਾਕਾਰ ਸੀਗੇ ਜਿਹੜੇ ਉਹ ਜ਼ਿਆਦਾਤਰ ਰਾਜਸਥਾਨ ਤੋਂ ਆਏ ਸੀਗੇ।
ਇਸ ਸਥਾਨ ਦਾ ਜੋ ਵਿਕਾਸ ਹੈ ਉਹ ਕਿਰਪਾਲੂ ਜੀ ਮਹਾਰਾਜ ਨੇ ਕੀਤਾ ਸੀਗਾ ਜੀ, ਜਿਨ੍ਹਾਂ ਦਾ ਮੁੱਖ ਆਸ਼ਰਮ ਹੈ ਜੋ ਵਰਿੰਦਾਵਨ ਦੇ ਵਿੱਚ ਹੀ ਸੀਗਾ, ਤੇ ਉਹਨਾਂ ਨੇ ਜੋ ਪ੍ਰੇਮ ਦੀ ਸੁਗਾਤ ਹੈ ਉਹ ਸ਼੍ਰੀ ਵਰਿੰਦਾਵਨ ਧਾਮ ਨੂੰ ਹੀ ਸਮਰਪਿਤ ਕਰਤੀ ਸੀਗੀ ਤੇ ਉਸ ਤੋਂ ਬਾਅਦ ਹੀ ਇਸ ਮੰਦਿਰ ਦਾ ਨਿਰਮਾਣ ਹੋਇਆ ਸੀਗਾ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਾਰਾ ਕੁਝ ਇਸ ਤਰ੍ਹਾਂ ਵਿਖਾਵਾਂਗੇ ਕਿ ਕਿਵੇਂ ਪ੍ਰੇਮ ਮੰਦਿਰ ਜੋ ਵਰਿੰਦਾਵਨ ਵਿੱਚ ਹੈ, ਉਹਦੇ ਵਿੱਚ ਕ੍ਰਿਸ਼ਨ ਦੁਆਰਾ ਜੋ ਰਾਸ ਲੀਲਾ ਹੋਈ ਸੀ, ਉਹਦੇ ਤੇ ਮੂਰਤੀਆਂ ਬਣਾਈਆਂ ਗਈਆਂ ਹਨ, ਬਾਹਰ ਸਟੈਚੂਜ਼ ਬਣਾਏ ਗਏ ਹਨ ਤੇ ਜਿਹੜਾ ਪ੍ਰਵੇਸ਼ ਦੁਆਰ ਹੈ ਉਹ ਕਿਵੇਂ ਦਾ ਹੈ ਤੇ ਅੰਦਰ ਜਿਹੜਾ ਹੈ ਜੋ 25,000 ਲੋਕਾਂ ਦੇ ਇੱਕ ਟਾਈਮ ਦੇ ਉੱਤੇ ਬੈਠਣ ਲਈ ਜੋ ਹਾਲ ਬਣਾਇਆ ਹੈਗਾ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ।
ਭਗਵਾਨ ਜੀ ਸਵਾਰ ਨੇ ਕ੍ਰਿਸ਼ਨ ਭਗਵਾਨ ਦੀਆਂ ਗਾਈਆਂ। ਦੇਖੋ ਬਈ, ਇਕੱਠ ਦੇਖੋ ਲੋਕਾਂ ਦਾ ਕ੍ਰਿਸ਼ਨ ਭਗਵਾਨ ਪ੍ਰਤੀ ਕਿੰਨਾ ਸੋਹਣਾ, ਜੀ ਕਰਦਾ ਦੇਖੀ ਜਾ। ਪਰਮਾਤਮਾ ਦੀ ਕਿਰਪਾ ਦੇਖੋ। ਆਹ ਦੇਖੋ, ਇੱਧਰ ਭਗਵਾਨ ਦੀ ਕਿਰਪਾ ਨਾਲ ਫੁਹਾਰੇ ਚੱਲ ਪਏ। ਕ੍ਰਿਸ਼ਨ ਭਗਵਾਨ ਦੀ ਕਿਰਪਾ ਹੋਈ ਆ। ਦੇਖੋ, ਆਹ ਦੇਖੋ, ਰੰਗ ਬਦਲਦੇ ਜਾ ਰਹੇ ਨੇ। कृष्ण भगवान की लीला, जहाँ पर गोपियाँ नाच किया करती थी। कृष्ण भगवान की देखो, कृष्ण भगवान आप यहाँ मौजूद हुआ करते थे। परमात्मा ਦੀ ਲੀਲਾ ਰਚੇ हैं। दुनिया देख रही है, देखो बर्तन में कृष्ण भगवान। ਪ੍ਰੇਮ ਮੰਦਰ ਵਿੱਚ ਐਂਟਰੀ ਦੇਖੋ ਭਗਤਾਂ ਦੀ ਸ਼ਰਧਾ। ਸੋਹਣੀ ਮੀਨਾਕਾਰੀ ਕਰੀ ਹੋਈ ਆ ਬਾਈ। ਜੈ ਜੈਕਾਰ।
ਪ੍ਰੇਮ ਮੰਦਰ ਦੇ ਵਿੱਚ ਭਗਤਾਂ ਦਾ ਆਪਣੇ ਪ੍ਰਭੂ ਪ੍ਰਤੀ ਪਿਆਰ। ਪ੍ਰੇਮਨਾਥ ਮੰਦਰ ਵਿੱਚ ਭਗਤਾਂ ਦਾ ਇਕੱਠ ਦੇਖੋ, ਇੰਨਾ ਪ੍ਰੇਮ ਹੈ ਨਾ ਰਾਧੇ ਕ੍ਰਿਸ਼ਨ ਨਾਲ, ਬਹੁਤ ਵੱਡੀ ਤਾਦਾਦ ਚ।
ਤੁਹਾਡਾ ਸਾਰੇ ਪਿਆਰੇ ਭਗਤਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਐਦਾਂ ਦੀ ਹੋਰ ਵੀਡੀਓਜ਼ ਵੇਖਣ ਲਈ ਸਾਡੇ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਨੂੰ ਸ਼ੇਅਰ ਕਰੋ। ਰਾਧੇ ਰਾਧੇ, ਆਪਣਾ ਖਿਆਲ ਰੱਖੋ ਜੀ ਸਾਰੇ।